ਲੈਣਾ ਨਹੀਂ, ਕਿਉਂਕਿ ਮੀਂਹ ਚੜ੍ਹਿਆ ਆਉਂਦਾ ਹੈ ਤੇ ਹਵਾ ਵੀ ਥੋੜ੍ਹੀ ਜਿਹੀ ਤੇਜ਼ ਹੈ। ਇੱਕ ਗਾਣਾ ਤੁਹਾਨੂੰ ਸੁਣਾਉਣਾ, ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇਹਨੂੰ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਜੇ ਵਧੀਆ ਨਾ ਲੱਗਿਆ ਭਾਵੇਂ ਨਾ ਕਰਿਓ, ਨਹੀਂ ਜੇ ਵਧੀਆ ਲੱਗਿਆ ਤਾਂ ਲਾਇਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਅੱਗੇ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰਿਓ। 3 ਮਿੰਟ ਲਊਂਗਾ ਤੁਹਾਡੇ, ਬਾਹਲਾ ਸਮਾਂ ਨਹੀਂ ਲੈਂਦਾ। ਇੱਕ ਸਮਾਂ ਹੁੰਦਾ ਜਦੋਂ ਬੰਦੇ ਨੂੰ ਸਾਰੇ ਰਿਸ਼ਤੇ ਪਰਖੇ ਜਾਂਦੇ ਆ। ਦੋ ਪੈਰੇ ਸੁਣਾਊਂ ਤੁਹਾਨੂੰ ਗਾਣੇ ਦੇ, ਬਾਕੀ ਸਾਰਾ ਕਦੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸਾਰਾ ਵੀ ਕਦੇ ਪਾਵਾਂਗੇ। ਤੇ ਸੁਣਿਓ ਜੀ। ਹੋ ਦੋਸਤ ਤੇ ਘਰਵਾਲੀ ਜਾਂਦੇ ਪਰਖੇ ਵਿੱਚ ਗਰੀਬੀ, ਜਦ ਬਿਪਤਾ ਪੈਂਦੀ ਏ, ਛੱਡ ਜਾਣ ਰਿਸ਼ਤੇਦਾਰ ਕਰੀਬੀ। ਦੋਸਤ ਤੇ ਘਰਵਾਲੀ ਜਾਂਦੇ ਪਰਖੇ ਵਿੱਚ ਗਰੀਬੀ, ਜਦ ਬਿਪਤਾ ਪੈਂਦੀ ਏ, ਛੱਡ ਜਾਣ ਰਿਸ਼ਤੇਦਾਰ ਕਰੀਬੀ। ਹੱਸਦਿਆਂ ਨਾਲ ਹੱਸਦੀ ਏ ਦੁਨੀਆ ਵੇਖੀਂ ਜੱਫੀਆਂ ਪਾ ਕੇ, ਉਂਝ ਅਕਲ ਵੀ ਆਉਂਦੀ ਏ ਬੰਦੇ ਨੂੰ ਧੋਖੇ ਧੱਕੇ ਖਾ ਕੇ। ਉਂਝ ਅਕਲ ਵੀ ਆਉਂਦੀ ਏ ਬੰਦੇ ਨੂੰ ਧੋਖੇ ਧੱਕੇ ਖਾ ਕੇ। ਸਮਾਂ ਮਾੜਾ ਹੁੰਦਾ ਜੇ ਉਦੋਂ ਸੋਨਾ ਮਿੱਟੀ ਹੋ ਜੇ। ਇੱਥੇ ਉਹੀ ਆਪਣਾ ਏ ਮਾੜੇ ਟਾਈਮ ਜੋ ਨਾਲ ਖਲੋ ਜੇ। ਜਦੋਂ ਬਿਪਤਾ ਪੈਂਦੀ ਏ ਉਦੋਂ ਸੋਨਾ ਮਿੱਟੀ ਹੋ ਜੇ। ਇੱਥੇ ਉਹੀ ਆਪਣਾ ਏ ਮਾੜੇ ਟਾਈਮ ਜੋ ਨਾਲ ਖਲੋ ਜੇ। ਇੱਥੇ ਚਿਹਰੇ ਨਕਲੀ ਕਈ, ਇੱਥੇ ਚਿਹਰੇ ਨਕਲੀ ਕਈ, ਜਿਹੜੇ ਪੈਰ ਤੇ ਰੰਗ ਵਟਾ ਗਏ। ਉਂਝ ਅਕਲ ਵੀ ਆਉਂਦੀ ਏ ਬੰਦੇ ਨੂੰ ਧੋਖੇ ਧੱਕੇ ਖਾ ਕੇ। ਉਂਝ ਅਕਲ ਵੀ ਆਉਂਦੀ ਏ ਬੰਦੇ ਨੂੰ ਧੋਖੇ ਧੱਕੇ ਖਾ ਕੇ। ਲਓ ਵੀ ਬਾਈ, ਇਹ ਵਧੀਆ ਲੱਗਿਆ ਗਾਣਾ ਤਾਂ ਸ਼ੇਅਰ, ਲਾਇਕ ਤੇ ਕਮੈਂਟ ਜ਼ਰੂਰ ਕਰਿਓ।
ਆਪਾਂ ਵੈਸੇ ਕਹਿ ਦਿੰਦੇ ਆ ਵੀ ਫਲਾਨਾ ਮੇਰਾ ਆਪਣਾ, ਧਿਉਂਕਾ ਮੇਰਾ ਆਪਣਾ, ਪਰ ਜਦੋਂ ਬਿਪਤਾ ਪੈਂਦੀ ਆ ਉਦੋਂ ਪਤਾ ਲੱਗਦਾ ਕੌਣ ਆਪਣਾ, ਕੌਣ ਬੇਗਾਨਾ। ਖਾਸ ਕਰਕੇ ਦੋਸਤ ਤੇ ਘਰ ਵਾਲੀ, ਇਹ ਜਦੋਂ ਤੁਹਾਡੇ ਤੇ ਕੋਈ ਮਾੜਾ ਸਮਾਂ ਹੋਇਆ ਜਾਂ ਤੁਹਾਡੇ ਤੇ ਗਰੀਬੀ ਹੋ, ਉਦੋਂ ਪਰਖੇ ਜਾਂਦੇ ਆ। ਸੋ ਮੈਂ ਸਾਰੇ ਰਿਸ਼ਤਿਆਂ ਬਾਰੇ ਲਿਖਿਆ ਇਹਦੇ 'ਚ, ਗਾਣੇ 'ਚ। ਸਾਰਾ ਗਾਣਾ ਜੇ ਤੁਸੀਂ ਇਹਨੂੰ ਪਿਆਰ ਕੀਤਾ ਨਾ, ਕਮ ਸੇ ਕਮ 2 ਲੱਖ ਵਿਊ ਹੁੰਦਾ ਹੈ ਜੇ ਇਸ ਗਾਣੇ ਨੂੰ, ਲਾਈਵ ਨੂੰ, ਤੇ ਜ਼ਰੂਰ ਮੈਂ ਸਾਰਾ ਗਾਣਾ ਪਾਉਂਗਾ ਤੁਹਾਨੂੰ। ਬਹੁਤ ਘੈਂਟ ਗਾਣਾ, ਉਹਦੇ 'ਚ ਦੱਸਿਆ ਗਿਆ ਹੈ ਕਿ ਕਿਹੜੇ ਕਿਹੜੇ ਰਿਸ਼ਤੇ ਤੁਹਾਡੇ ਨਾਲ ਖੜ੍ਹ ਸਕਦੇ ਆ ਤੇ ਕਿਹੜੇ ਨਹੀਂ ਖੜ੍ਹਦੇ। ਸੋ ਜਿੰਨੇ ਵੀ ਭੈਣ ਭਰਾ ਜੁੜੋਗੇ, ਸਾਰੇ ਲਾਈਕ, ਕਮੈਂਟ, ਸ਼ੇਅਰ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ। ਸੋ ਬਹੁਤ ਜਲਦੀ ਸਾਰਾ ਗਾਣਾ ਤੁਹਾਡੀ ਨਜ਼ਰ ਕਰਾਂਗੇ। ਮੀਂਹ ਬਾਈ ਚੜ੍ਹਿਆ ਹੁੰਦਾ, ਮੌਸਮ ਬਹੁਤ ਖਰਾਬ ਹੈ। ਸੋ ਖੁਸ਼ ਰਹੋ, ਤੰਦਰੁਸਤ ਰਹੋ। ਜਿੰਨੇ ਵੀ ਭੈਣ ਭਰਾ ਸਪੋਰਟ ਕਰਦੇ ਹੋ, ਕਮੈਂਟਾਂ ਦੇ ਥੋੜ੍ਹਾ ਜਿਹਾ ਮੈਨੂੰ ਜਿਹੜੇ ਲਾਈਵ 'ਚ ਕਮੈਂਟ ਸ਼ੋਅ ਨਹੀਂ ਹੁੰਦੇ, ਜਿਹੜੇ ਰੀਲ ਰੂਲ ਤੇ ਆਉਂਦੇ ਆ ਉਹ ਮੈਂ ਲਾਈਕ ਉਹਨਾਂ ਨੂੰ ਕਮੈਂਟਾਂ ਦੇ ਜਵਾਬ ਵੀ ਦਿੰਦਾ। ਇਹਦੇ ਲਾਈਵ ਤੇ ਪਤਾ ਨਹੀਂ ਕੀ ਗੱਲ ਹੈ, ਬਾਅਦ 'ਚ ਕਮੈਂਟ ਸ਼ੋਅ ਨਹੀਂ ਹੁੰਦੇ। ਸੋ ਰੱਬ ਰਾਖਾ, ਸਤਿ ਸ੍ਰੀ ਅਕਾਲ, ਫੇਰ ਹਾਜ਼ਰ ਹੋਵਾਂਗੇ।